ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਈ ਆ ਜੀ ਆਪਾਂ ਨੇ ਅੰਬੀਆਂ ਦੀ ਖੱਟੀ ਮਿੱਠੀ ਚਟਣੀ, ਠੀਕ ਹੈ ਜੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਕਲਰ ਚੈੱਕ ਕਰੋ ਜੀ। ਸੋ ਅੰਬੀਆਂ ਦਾ ਚੱਲ ਰਿਹਾ ਜੀ ਹੁਣ ਸੀਜ਼ਨ। ਜੇ ਹੁਣ ਆਪਾਂ ਚਟਣੀ ਬਣਾ ਕੇ ਰੱਖ ਲੂੰਗੇ ਤਾਂ ਇੱਕ ਡੇਢ ਸਾਲ ਆਪਣੇ ਕੋਲ ਚਟਣੀ ਹੈ ਜਿਹੜੀ ਇਹ ਖਰਾਬ ਨਹੀਂ ਹੁੰਦੀ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਚਟਣੀ ਬਣਾਈ ਹੈ ਜੀ, ਅੱਗੇ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ। ਸੋ ਜੇ ਤੁਸੀਂ ਇਹ ਪਿਆਰੀ ਜੀ ਖੱਟੀ ਮਿੱਠੀ ਚਟਣੀ ਦੀ ਰੈਸਪੀ ਸਿੱਖਣੀ ਹੈ ਜੀ, ਤਾਂ ਵੀਡੀਓ ਨਾਲ ਬਣੇ ਰਹੋ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ ਜੀ। ਅੱਜ ਫਿਰ ਰੈਸਪੀ ਕਰਦੇ ਹਾਂ ਸਟਾਰਟ। ਜਿਹੜਾ ਜਿਹੜਾ ਮੈਂ ਸਮਾਨ ਲਿਆ, ਕਿੰਨੀਆਂ ਮੈਂ ਅੰਬੀਆਂ ਲਈਆਂ, ਤੁਹਾਨੂੰ ਦੱਸਦੇ ਅੱਗੇ ਵੀਡੀਓ 'ਚ। ਤੇ ਲਓ ਜੀ, ਚਟਣੀ ਬਣਾਉਣ ਵਾਸਤੇ ਚਾਹੀਦੀਆਂ ਆਪਾਂ ਨੂੰ ਅੰਬੀਆਂ, ਠੀਕ ਹੈ ਜੀ। ਤੇ ਅੰਬੀ ਤੁਸੀਂ ਜਦੋਂ ਵੀ ਚਟਣੀ ਬਣਾਉਣ ਵਾਸਤੇ ਲੈਣੀ ਹੈ, ਠੀਕ ਹੈ ਜੀ, ਮੋਟੀਆਂ ਅੰਬੀਆਂ ਲੈਣੀਆਂ ਐਨ ਫੁੱਲ, ਕਿਉਂਕਿ ਆਪਾਂ ਨੇ ਕੱਦੂਕਸ ਕਰਨੀ ਹੈ ਇਹ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਕਿਆ ਕਰੂੰਗੇ, ਅੰਬੀਆਂ ਨੂੰ ਲਾਉਂਗੇ ਛਿੱਲ, ਠੀਕ ਹੈ ਜੀ, ਉੱਪਰ ਤੇ ਚਾਹੇ ਕਰਦ ਨਾਲ ਛਿੱਲ ਲਿਓ, ਚਾਹੇ ਇੱਦਾਂ ਪਿੱਲਰ ਨਾਲ ਛਿੱਲ ਲਿਓ, ਠੀਕ ਹੈ ਜੀ, ਕਿਉਂਕਿ ਛਿੱਲਣੀਆਂ ਇਹ ਜ਼ਰੂਰੀ ਹੈ। ਉਸ ਤੋਂ ਬਾਅਦ ਕਰਾਂਗੇ ਅਗਲਾ ਕੰਮ ਸਟਾਰਟ। ਆਪਾਂ ਪਹਿਲਾਂ ਇਹਨਾਂ ਨੂੰ ਛਿੱਲ ਲਈਏ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਉਹ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਛਿੱਲ ਲੈਂਦੇ ਹਾਂ ਸਾਰੀਆਂ ਅੰਬੀਆਂ ਨੂੰ, ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਅੰਬੀਆਂ ਆਪਣੀਆਂ ਛਿੱਲੀਆਂ ਗਈਆਂ, ਤੇ ਹੁਣ ਆਪਣਾ ਕੰਮ ਰਹਿ ਗਿਆ, ਠੀਕ ਹੈ ਜੀ, ਇਹਨਾਂ ਨੂੰ ਕੱਦੂਕਾਸ ਕਰਨ ਦਾ। ਹੁਣ ਆਪਾਂ ਨੇ ਇਹ ਘਰੋੜ ਲੈਣੀਆਂ, ਤੇ ਘਰੋੜਦੀਆਂ ਹਮੇਸ਼ਾ ਮੋਟੇ ਪਾਸੇ ਤੇ ਆ, ਤਾਂ ਹੀ ਚਟਣੀ ਆ ਜਿਹੜੀ ਆਪਣੀ ਉਹ ਵਧੀਆ ਬਣੂਗੀ, ਠੀਕ ਹੈ ਜੀ। ਤੇ ਲਓ ਜੀ, ਇਹਨਾਂ ਨੂੰ ਸਾਰੀਆਂ ਨੂੰ ਹੁਣ ਲੈਂਦੇ ਆਪਾਂ ਘਰੋੜ, ਤੇ ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਅੰਬੀਆਂ ਆਪਣੀਆਂ ਕੱਦੂਕਾਸ ਜਿਹੜੀਆਂ ਕਿ ਆਪਾਂ ਨੇ, ਠੀਕ ਹੈ ਜੀ, ਗ੍ਰੇਟ ਕਰ ਲੀਆਂ। ਤੇ ਇੱਕ ਮੈਂ ਤੁਹਾਨੂੰ ਗੱਲ ਹੋਰ ਦੱਸਣੀ ਚਾਹੁੰਦਾ ਜੀ, ਕਿਉਂਕਿ ਜਿਹੜੀਆਂ ਮੇਰੇ ਕੋਲ ਅੰਬੀਆਂ ਤੇ ਹਲਕੀਆਂ ਜਿਹੀਆਂ ਨੋਰਮਲ ਜਿਹੀਆਂ ਗਈਆਂ ਪੱਕ ਇਹ, ਪਰ ਜਿਹੜੀ ਮੈਂ ਚਟਣੀ ਬਣਾ ਰਿਹਾ ਜੀ, ਬਣਾ ਰਿਹਾ ਇੱਕ ਕਿਲੋ ਅੰਬੀਆਂ ਦੀ, ਕਿਉਂਕਿ ਮੈਂ ਲਈਆਂ ਤੇ ਡੇਢ ਕਿਲੋ ਅੰਬੀਆਂ। ਡੇਢ ਕਿਲੋ ਅੰਬੀਆਂ ਦੇ ਵਿੱਚੋਂ ਤਿੰਨ ਅੰਬੀਆਂ, ਠੀਕ ਹੈ ਜੀ, ਪੱਕ ਗਈਆਂ ਬਿਲਕੁਲ, ਜਿਹੜੀਆਂ ਕਿ ਮੈਂ ਬਾਹਰ ਕੱਢਤੀਆਂ, ਤੇ ਉਸ ਤੋਂ ਬਾਅਦ ਪਿੱਛੇ ਰਹਿ ਗਈਆਂ ਕਿਲੋ ਅੰਬੀਆਂ ਇਹ, ਠੀਕ ਹੈ ਜੀ। ਤੇ ਇਹ ਤੋਂ ਪੱਕ ਗਈਆਂ, ਕਿਉਂਕਿ ਇਹ ਚਟਣੀ ਸਿਰਫ ਚੱਲੂਗੀ ਮਹੀਨਾ ਦੋ ਮਹੀਨਾ, ਠੀਕ ਹੈ ਜੀ, ਛੇਤੀ ਖਾ ਜਾਣੀ ਇਹ, ਕਿਉਂਕਿ ਘੱਟ ਕੁਆਂਟੀਟੀ 'ਚ ਬਣ ਰਹੀ ਆ। ਜੇ ਤੁਸੀਂ ਜ਼ਿਆਦਾ ਕੁਆਂਟੀਟੀ 'ਚ ਚਟਣੀ ਬਣਾਉਣੀ ਆ, ਪੰਜ ਸੱਤ ਕਿਲੋ ਅੰਬੀਆਂ ਦੀ, ਦਸ ਕਿਲੋ ਅੰਬੀਆਂ ਦੀ, ਤਾਂ ਤੁਸੀਂ ਇੱਕ ਗੱਲ ਦਾ ਖਿਆਲ ਰੱਖਿਓ ਵੀ ਅੰਬੀਆਂ ਜਿਹੜੀਆਂ ਤੁਸੀਂ ਕੱਚੀਆਂ ਲੈਣੀਆਂ, ਤਾਂ ਚਟਣੀ ਤੁਹਾਡੀ ਟਾਈਮ ਕੱਢੂਗੀ, ਠੀਕ ਹੈ ਜੀ, ਤਾਂ ਹੀ ਉਹ ਸਾਲ ਦੋ ਸਾਲ ਚੱਲੂਗੀ। ਜੇ ਤੁਸੀਂ ਪੱਕੀਆਂ ਵੀ ਅੰਬੀਆਂ ਲੈ ਲਈਆਂ, ਫਿਰ ਚਟਣੀ ਤੁਹਾਡੀ ਛੇਤੀ ਖਰਾਬ ਹੋ ਜੂਗੀ, ਠੀਕ ਹੈ ਜੀ। ਤੇ ਲਓ ਜੀ, ਆਜੋ ਫਿਰ ਰੈਸਪੀ ਕਰਦੇ ਹਾਂ ਹੁਣ ਆਪਾਂ ਸਟਾਰਟ। ਤੇ ਲਓ ਜੀ, ਇੱਧਰ ਕੜਾਹੀ ਆਪਾਂ ਨੇ ਲਈ ਰੱਖ ਹੁਣ ਚਟਣੀ ਬਣਾਉਣ ਵਾਸਤੇ।
ਤੇ ਇਹਨੂੰ ਕਰਦੇ ਹਾਂ ਚੰਗੀ ਤਰ੍ਹਾਂ, ਠੀਕ ਹੈ ਜੀ, ਗਰਮ, ਤਾਂ ਜੋ ਵਿੱਚ ਤੇ ਪਾਣੀ ਸੁੱਕ ਜਾਵੇ ਇਹਦੇ। ਤੇ ਲਓ ਜੀ, ਪਾਣੀ ਆਪਣਾ ਸੁੱਕ ਚੁੱਕਿਆ ਕੜਾਹੀ 'ਚੋਂ। ਹੁਣ ਪਾ ਲੈਂਦੇ ਇਹਦੇ ਵਿੱਚ ਆਪਣੀਆਂ ਗ੍ਰੇਟ ਕੀਤੀਆਂ ਹੋਈਆਂ, ਕੱਦੂਕਾਸ ਕੀਤੀਆਂ ਹੋਈਆਂ ਆਪਾਂ ਅੰਬੀਆਂ। ਇੱਕ ਕੇ ਜੀ ਇਹ ਅੰਬੀਆਂ ਜੀ, ਠੀਕ ਹੈ ਜੀ। ਤੇ ਇਹਦੇ 'ਚ ਪਾਵਾਂਗੇ ਹੁਣ ਆਪਾਂ ਚੀਨੀ। ਚੀਨੀ ਤੁਸੀਂ ਪਾਉਣੀ ਆ, ਜੇ ਤੁਸੀਂ ਤੁਹਾਨੂੰ ਜ਼ਿਆਦਾ ਮਿੱਠਾ ਪਸੰਦ ਹੈ, ਠੀਕ ਹੈ ਜੀ, ਤਾਂ ਤੁਸੀਂ ਤੁਸੀਂ ਇੱਕ ਕਿੱਲੋ ਅੰਬੀਆਂ ਦੇ ਵਿੱਚ ਛੇ ਸੌ ਗ੍ਰਾਮ ਚੀਨੀ ਪਾ ਸਕਦੇ ਹੋ। ਜੇ ਨੋਰਮਲ ਮਿੱਠਾ ਪਸੰਦ ਹੈ ਤਾਂ ਤਿੰਨ ਸੌ ਤੋਂ ਚਾਰ ਸੌ ਗ੍ਰਾਮ ਚੀਨੀ ਆਪਾਂ ਪਾ ਸਕਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਮੈਂ ਪਾਵਾਂਗਾ ਇਹਦੇ ਵਿੱਚ ਚਾਰ ਸੌ ਗ੍ਰਾਮ ਮਿੱਠਾ। ਤੇ ਲਓ ਜੀ, ਦੋ ਸੌ ਗ੍ਰਾਮ ਮੈਂ ਖੰਡ ਪਾ ਲਈ ਇਹਦੇ ਵਿੱਚ। ਤੇ ਉਸ ਤੋਂ ਬਾਅਦ ਤੇ ਦੋ ਸੌ ਗ੍ਰਾਮ ਇਹਦੇ ਵਿੱਚ ਮੈਂ ਖੰਡ ਪਾ ਲਈ ਤੇ ਦੋ ਸੌ ਗ੍ਰਾਮ ਇਹਦੇ ਵਿੱਚ ਮੈਂ ਪਾਉਂਗਾ ਜੀ ਗੁੜ, ਠੀਕ ਹੈ ਜੀ। ਤੁਸੀਂ ਸ਼ੱਕਰ ਵੀ ਪਾ ਸਕਦੇ ਹੋ ਸਾਰੀ। ਗੁੜ ਨਾਲ ਇੱਕ ਤਾਂ ਟੇਸਟ ਵਧੀਆ ਆ ਜਾਂਦਾ ਏ ਤੇ ਇੱਕ ਕਲਰ ਵਧੀਆ ਆ ਜਾਂਦਾ, ਠੀਕ ਹੈ ਜੀ। ਤੇ ਲਓ ਜੀ, ਦੋ ਸੌ ਗ੍ਰਾਮ ਇਹਦੇ ਵਿੱਚ ਮੈਂ ਗੁੜ ਪਾਉਂਗਾ। ਤੇ ਲਓ ਜੀ, ਇਹਨੂੰ ਕਰਾਂਗੇ ਹੁਣ ਮਿਕਸ ਆਪਾਂ ਤੇ ਮੱਠੀ ਆਂਚ ਪਰ ਇਹਨੂੰ ਪਕਾਵਾਂਗੇ, ਠੀਕ ਹੈ ਜੀ। ਪਹਿਲਾਂ ਮੱਠੀ ਆਂਚ ਪਰ ਪਕਾਉਂਗੇ, ਜਦੋਂ ਚੀਨੀ ਮੈਲਟ ਹੋ ਗਈ ਫਿਰ ਸੇਕ ਆ ਜਿਹੜਾ, ਠੀਕ ਹੈ ਜੀ, ਗੁੜ ਆਪਣਾ ਮੈਲਟ ਹੋ ਗਿਆ, ਫਿਰ ਸੇਕ ਕਰ ਲੂੰਗੇ ਆਪਾਂ ਤੇਜ਼। ਤੇ ਲਓ ਜੀ, ਚੀਨੀ ਆਪਣੀ ਮੈਲਟ ਹੋ ਚੁੱਕੀ ਹੈ ਜੀ। ਤੇ ਹੁਣ ਜਿਹੜਾ ਸੇਕ ਆਪਾਂ ਹਲਕਾ ਜਿਹਾ ਤੇਜ਼ ਕਰ ਲੂੰਗੇ, ਠੀਕ ਹੈ ਜੀ। ਤੇ ਬਹੁਤੇ ਜ਼ਿਆਦਾ ਸੇਕ ਪਰ ਨਹੀਂ ਇਹ ਪਕਾਉਣੀ, ਮੀਡੀਅਮ ਸੇਕ ਪਰ ਪਕਾਉਣੀ ਆ, ਕਿਉਂਕਿ ਜੇ ਆਪਾਂ ਇਹਨੂੰ ਜ਼ਿਆਦਾ ਸੇਕ ਪਰ ਪਕਾਉਂਗੇ ਅੰਬੀਆਂ ਨੇ ਗਲਣਾ ਨਹੀਂ ਹੈਗਾ ਤੇ ਚੀਨੀ ਨੇ ਛੇਤੀ ਗਾੜੀ ਹੋ ਜਾਣਾ, ਠੀਕ ਹੈ ਜੀ, ਚਟਣੀ ਹੋ ਜੂਗੀ ਆਪਣੀ ਖਰਾਬ। ਇਸ ਕਰਕੇ ਇਹਨੂੰ ਜਿੰਨੀ ਮੱਠੀ ਆਂਚ ਪਰ ਪਕਾਉਂਗੇ ਅੰਬੀਆਂ ਵੀ ਗਲ ਜੂਗੀਆਂ ਤੇ ਨਾਲੇ ਹੌਲੀ ਹੌਲੀ ਚੀਨੀ ਹੈ ਜਿਹੜੀ ਉਹ ਵੀ ਗਾੜੀ ਹੋਈ ਜਾਊਗੀ। ਇਸ ਕਰਕੇ ਇਹਨੂੰ ਮੱਠੀ ਆਂਚ ਪਰ ਪਕਾਉਣਾ। ਤੇ ਲਓ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਹੁਣ ਆਪਾਂ ਪਕਾਵਾਂਗੇ ਇਹਨੂੰ ਚੰਗੀ ਤਰ੍ਹਾਂ ਤੇ ਇਹਨੂੰ ਪੱਕਣ ਨੂੰ ਲੱਗ ਜੂਗੇ, ਠੀਕ ਹੈ ਜੀ, ਇੱਕ ਕਿੱਲੋ ਅੰਬੀਆਂ ਨੂੰ ਚਾਲੀ ਤੋਂ ਪੰਤਾਲੀ ਮਿੰਟ, ਠੀਕ ਹੈ ਜੀ। ਇੰਨੇ ਕੁ ਟਾਈਮ 'ਚ ਆਪਾਂ ਨੇ ਇਹ ਪਕਾਉਣੀ ਆ। ਤੇ ਲਓ ਜੀ, ਚਟਣੀ ਪੱਕਦੀ ਨੂੰ ਆਪਣੀ ਨੂੰ ਪੰਦਰਾਂ ਕੁ ਮਿੰਟ ਹੋ ਗਏ ਆ ਜੀ। ਕਲਰ ਦੇਖ ਲਓ ਕਿੰਨਾ ਵਧੀਆ ਆ ਗਿਆ ਚਟਣੀ ਦਾ, ਇਹ ਗੁੜ ਕਰਕੇ ਆਇਆ, ਠੀਕ ਹੈ ਜੀ। ਜੇ ਆਪਾਂ ਗੁੜ ਪਾਉਂਗੇ ਤਾਂ ਚਟਣੀ ਦਾ ਕਲਰ ਬਹੁਤ ਵਧੀਆ ਆਉਂਦਾ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੂੰਗੇ ਹਲਦੀ, ਠੀਕ ਹੈ ਜੀ। ਹਲਦੀ ਪਾਉਣੀ ਆਪਾਂ ਨੇ ਦੋ ਚਮਚ ਛੋਟੇ। ਉਸ ਤੋਂ ਬਾਅਦ ਇੱਕ ਚਮਚ ਆਪਾਂ ਨੇ ਪਾ ਦੇਣਾ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਦਾ ਕਲਰ ਵਾਸਤੇ। ਤੇ ਨਾਲੇ ਪਾ ਦਾਂਗੇ ਨਮਕ ਟੇਸਟ ਅਕੋਰਡਿੰਗ।
ਤੇ ਮੈਂ ਛੋਟੇ ਤਿੰਨ ਚਮਚ ਪਾਏ ਆ, ਠੀਕ ਹੈ ਜੀ। ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ ਜਿੰਨਾ ਕੁ ਤੁਹਾਨੂੰ ਮਤਲਬ ਵਧੀਆ ਲੱਗਦਾ ਨੂਣ, ਕਿਉਂਕਿ ਨੂਣ ਇਹਦੇ ਵਿੱਚ ਬਾਅਦ 'ਚ ਵੀ ਪੈ ਜਾਊਗਾ। ਤੇ ਲਓ ਜੀ, ਇਹਨੂੰ ਪਕਾਵਾਂਗੇ। ਤੇ ਥੋੜ੍ਹੀ ਜਿਹੀ ਮੈਂ ਪਾ ਰਿਹਾ ਜੀ ਵਿੱਚ ਕਾਲੀਆਂ ਮਿਰਚਾਂ, ਇਹ ਆਪਸ਼ਨਲ ਹੈ, ਜੇ ਤੁਹਾਨੂੰ ਵਧੀਆ ਲੱਗਦੀਆਂ ਹੋਈਆਂ ਤਾਂ ਪਾ ਲਿਓ, ਨਹੀਂ ਸਕਿੱਪ ਕਰ ਦਿਓ। ਤੇ ਲਓ ਜੀ, ਇਹਨੂੰ ਹੋਰ ਪਕਾਵਾਂਗੇ ਆਪਾਂ ਹੁਣ। ਪੰਦਰਾਂ ਤੋਂ ਵੀਹ ਮਿੰਟ ਇਹਨੂੰ ਹੋ ਗਏ ਆ ਜੀ ਪੱਕਦੀ ਨੂੰ, ਮੱਠੀ ਆਂਚ ਪਰ ਇਹ ਪਕਾਉਣੀ ਆਪਾਂ ਨੇ। ਤੇ ਲਓ ਜੀ, ਇਹਨੂੰ ਹੋਰ ਪਕਾਉਂਦੇ ਆਪਾਂ ਹੌਲੀ ਹੌਲੀ, ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਚਟਣੀ ਆਪਣੀ ਰੈਡੀ ਹੈ ਜੀ। ਚਟਣੀ ਨੂੰ ਪੈਂਤੀ ਤੋਂ ਚਾਲੀ ਮਿੰਟ ਹੋ ਚੁੱਕੇ ਆ ਜੀ ਪੱਕਦੀ ਨੂੰ। ਆਹ ਦੇਖੋ, ਇੰਨੀ ਗਾੜ੍ਹੀ ਹੋਣੀ ਚਾਹੀਦੀ, ਇਹ ਹੋ ਚੁੱਕੀ ਆ। ਤੇ ਹੁਣ ਇਹਦੇ ਵਿੱਚ ਮੈਂ ਦੋ ਤਿੰਨ ਕੁ ਚੀਜ਼ਾਂ ਪਾਵਾਂਗਾ, ਠੀਕ ਹੈ ਜੀ। ਥੋੜ੍ਹੇ ਜਿਹੇ ਪਾਊਂਗਾ ਮੇਥੇ, ਇਹ ਵੀ ਇਹ ਆਪਸ਼ਨਲ ਹੈ, ਜੇ ਤੁਹਾਨੂੰ ਇਹਦਾ ਟੇਸਟ ਵਧੀਆ ਲੱਗਦਾ ਹੋਇਆ ਤਾਂ ਚਟਣੀ ਦੇ ਵਿੱਚ ਪਾ ਲਿਓ, ਨਹੀਂ ਸਕਿੱਪ ਕਰ ਦਿਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਪਾਊਂਗਾ ਮੈਂ ਚਮਚਾ ਕੁ ਕਲੌਂਜੀ, ਇਹ ਆਪਸ਼ਨਲ ਹੈ, ਠੀਕ ਹੈ ਜੀ। ਤੇ ਸੌਂਫ ਤੁਸੀਂ ਜ਼ਰੂਰ ਪਾ ਲਿਓ, ਕਿਉਂਕਿ ਸੌਂਫ ਨਾਲ ਟੇਸਟ ਹੈ ਜਿਹੜਾ ਉਹ ਵਧੀਆ ਆ ਜਾਂਦਾ ਏ। ਦੋ ਤਿੰਨ ਚਮਚੇ ਆਪਾਂ ਨੇ ਸੌਂਫ ਦੇ ਜਿਹੜੇ ਉਹ ਜ਼ਰੂਰ ਪਾ ਲੈਣੇ ਆ। ਤੇ ਜਿਹੜੇ ਮੇਥੇ ਤੇ ਕਲੌਂਜੀ ਆ, ਇਹ ਦੋਨੋਂ ਆਪਸ਼ਨਲ ਹੈ ਜੀ। ਤੇ ਲਓ ਜੀ, ਇਹਨੂੰ ਪਾਉਣ ਤੋਂ ਬਾਅਦ ਆਪਾਂ ਚਾਰ ਪੰਜ ਚਾਰ ਕੁ ਮਿੰਟ ਇਹਨੂੰ ਪੰਜ ਕੁ ਮਿੰਟ ਆਪਾਂ ਇਹਨੂੰ ਪਾਉਣ ਤੋਂ ਬਾਅਦ ਪੰਜ ਕੁ ਮਿੰਟ ਇਹਨੂੰ ਆਪਾਂ ਹੋਰ ਪਕਾਉਂਗੇ। ਤੇ ਇੰਨੀ ਗਾੜ੍ਹੀ ਇਹ ਹੋਣੀ ਚਾਹੀਦੀ ਆ। ਆਹ ਦੇਖੋ, ਜੇ ਇਹਨੂੰ ਜ਼ਿਆਦਾ ਗਾੜ੍ਹੀ ਕਰ ਲੂੰਗੇ ਫਿਰ ਇਹ ਜਦੋਂ ਠੰਡੀ ਹੋਊਗੀ ਬਿਲਕੁਲ ਜੰਮ ਜੂਗੀ। ਇਸ ਕਰਕੇ ਥੋੜ੍ਹੀ ਜਿਹੀ ਨਰਮ ਰੱਖਣੀ ਆ, ਤਾਂ ਜੋ ਜਦੋਂ ਠੰਡੀ ਹੋਵੇ ਇਹਦਾ ਬੈਲੈਂਸ ਸੈੱਟ ਰਹੇ, ਠੀਕ ਹੈ ਜੀ। ਤੇ ਲਓ ਜੀ, ਪੰਜ ਕੁ ਮਿੰਟ ਇਹਨੂੰ ਹੋਰ ਪਕਾਉਂਦੇ ਹਾਂ, ਉਸ ਤੋਂ ਬਾਅਦ ਗੈਸ ਬੰਦ ਕਰ ਦਾਂਗੇ। ਤੇ ਲਓ ਜੀ, ਚਟਣੀ ਬਣ ਕੇ ਹੋ ਗਈ ਆਪਣੀ ਰੈਡੀ, ਠੀਕ ਹੈ ਜੀ। ਤੇ ਇਹਨੂੰ ਹੁਣ ਗੈਸ ਕਰਦੇ ਹਾਂ ਬੰਦ। ਆ ਲਓ ਜੀ, ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਕੱਚੀਆਂ ਅੰਬੀਆਂ ਦੀ ਚਟਣੀ, ਬਿਲਕੁਲ ਸੌਖਾ ਤਰੀਕਾ, ਠੀਕ ਹੈ ਜੀ, ਤੁਹਾਨੂੰ ਦੱਸਿਆ ਬਣਾਉਣ ਦਾ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਚਟਣੀ ਰੈਡੀ ਹੈ ਜੀ। ਤੇ ਇਹਨੂੰ ਠੰਡੀ ਹੋਣ ਤੋਂ ਬਾਅਦ, ਠੀਕ ਹੈ ਜੀ, ਕਿਸੇ ਵੀ ਕੰਟੇਨਰ 'ਚ ਆਪਾਂ ਡੱਬੇ 'ਚ ਇਹਨੂੰ ਕੱਢ ਸਕਦੇ ਹਾਂ। ਚਟਣੀ ਦਾ ਕਲਰ ਦੇਖੋ ਜੀ ਆਪਣਾ ਕਿੰਨਾ ਵਧੀਆ ਆ ਗਿਆ। ਤੇ ਡੱਬੇ ਦੇ ਵਿੱਚ ਜਦੋਂ ਇਹ ਬਿਲਕੁਲ ਠੰਡੀ ਹੋ ਗਈ, ਠੀਕ ਹੈ ਜੀ, ਤੁਸੀਂ ਉਦੋਂ ਕੱਢਣੀ ਆ, ਗਰਮ ਇਹਨੂੰ ਡੱਬੇ ਦੇ ਵਿੱਚ ਨਾ ਕੱਢਿਓ, ਤੇ ਡੱਬੇ ਦੇ ਵਿੱਚ ਗਰਮੈਸ਼ ਹੋ ਜੂਗੀ। ਤੇ ਇੱਕ ਜਿਹੜੀ ਵੀ ਡੱਬੇ ਦੇ ਵਿੱਚ ਕੱਢਣੀ ਨੂੰ ਡੱਬੇ ਨੂੰ ਧੋ ਕੇ ਧੁੱਪ ਲਵਾ ਕੇ, ਠੀਕ ਹੈ ਜੀ, ਫੇਰ ਡੱਬੇ ਦੇ ਵਿੱਚ ਆਪਾਂ ਨੇ ਪਾਉਣੀ ਹੈ ਇਹ। ਤੇ ਜਦੋਂ ਵੀ ਆਪਾਂ ਨੇ ਵਰਤਣੀ ਹੈ, ਜਿਹੜੀ ਚੀਜ਼ ਨਾਲ ਆਪਾਂ ਡੱਬੇ 'ਚੋਂ ਚਮਚ ਨਾਲ ਕੱਢੂਗੇ, ਚਮਚ ਸੁੱਕਾ ਹੋਣਾ ਚਾਹੀਦਾ, ਠੀਕ ਹੈ ਜੀ। ਚਟਣੀ ਤੁਹਾਡੀ ਸਾਲ ਖੰਡ ਕਿਤੇ ਨਹੀਂ ਗਈ, ਸਾਲ ਡੇਢ ਸਾਲ ਇਹ ਖਰਾਬ ਨਹੀਂ ਹੁੰਦੀ। ਸੋ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।